ਜੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਗੱਲ ਕਰਨੀ ਆ ਤੇ ਕਣਕ ਬਾਰੇ। ਤੇ ਆਹ ਕਣਕ ਹੈਗੀ ਜੀ ਆਪਣੀ, ਸੁਪਰ ਸੀਡਰ ਮਾਰ ਕੇ ਰੌਣੀ ਕੀਤੀ ਸੀ, ਠੀਕ ਆ ਜੀ। ਉਹਦੇ ਉੱਤੋਂ ਦੀ ਸੁਪਰ ਸੀਡਰ ਦੇ ਨਾਲ ਮੁੜ ਕੇ ਜਦੋਂ ਬੱਤ ਆਈ, ਆਪਾਂ ਕਣਕ ਬੀਜਤੀ, ਠੀਕ ਹੈ ਜੀ। ਇਹ ਕਣਕ ਚੈੱਕ ਕਰ ਲਓ ਕਿੰਨੀ ਵਧੀਆ ਖੜੀ ਆ। ਤੇ ਆਹ ਚੈੱਕ ਕਰ ਲਓ ਜੀ, ਇਹ ਹੈਗੀ ਹੈ ਜੀ ਆਪਣੀ ਰੌਣੀ ਕਰਕੇ, ਪਲਾਉ ਮਾਰ ਕੇ, ਬਾਕੀ ਪੈਲੀ ਐਨ ਟੋਟਲ ਪੂਰੀ ਵਾਹ ਕੇ, ਠੀਕ ਹੈ ਜੀ, ਫੇਰ ਸੁਪਰ ਸੀਡਰ ਨਾਲ ਬੀਜੀ ਸੀ। ਤੇ ਇਹਦਾ ਚੈੱਕ ਕਰ ਲਓ ਜੀ, ਇਹ ਕਣਕ ਦਾ ਹੈਗਾ ਜੀ, ਆਹ ਹੈਗੀ ਹੈ 4 ਦਿਨ ਪਹਿਲਾਂ ਬੀਜੀ, ਆਹ ਹੈਗੀ ਹੈ 4 ਦਿਨ ਬਾਅਦ ਚੋਂ। ਕਰ ਲਓ ਚੈੱਕ ਤੇ ਕੀ ਕੰਪੈਰੀਜ਼ਨ। ਬਾਕੀ ਅੱਗੇ ਅੱਗੇ ਤੁਹਾਨੂੰ ਦਿਖਾਈ ਜਾਵਾਂਗੇ ਆਪਾਂ ਵੀ ਕੀ ਹਿਸਾਬ ਕਿਤਾਬ ਆ, ਕੀ ਨਹੀਂ, ਤੇ ਪਲਾਉ ਵਾਲੀ ਦਾ ਕਿੰਨਾ ਝਾੜ ਨਿਕਲਦਾ ਤੇ ਉਦਾਂ ਡਾਇਰੈਕਟ ਸੁਪਰ ਸੀਡਰ ਵਾਲੀ ਦਾ ਕਿੰਨਾ ਝਾੜ ਨਿਕਲਦਾ, ਠੀਕ ਹੈ ਜੀ। ਤੇ ਆਹ ਆਪਣੀ ਸਫਾਈ ਹੈਗੀ ਹੈ ਜੀ, ਇੱਕ ਵਾਰ ਸੁਪਰ ਸੀਡਰ ਮਾਰਿਆ, SMS ਲੱਗਾ ਸੀ ਪਰਾਲੀ 'ਚ, ਠੀਕ ਹੈ ਜੀ। SMS ਲਾ ਕੇ ਉੱਤੋਂ ਹੀ ਸੁਪਰ ਸੀਡਰ ਮਾਰ ਕੇ, ਰੌਣੀ ਕਰਕੇ, ਫੇਰ ਸੁਪਰ ਸੀਡਰ ਨਾਲ ਕਣਕ ਬੀਜਤੀ ਆਪਾਂ। ਤੇ ਇਹ ਚੈੱਕ ਕਰ ਲਓ, ਟੋਟਲ ਉਹ ਸਾਰੇ ਇੱਥੋਂ ਖੜ ਕੇ ਸਾਰੇ ਸਿਆੜ ਦੇਖੋਗੇ ਭਰੇ ਹੀ ਆ, ਠੀਕ ਹੈ ਜੀ। ਇਹ ਵੀ ਪੂਰੀ ਟੌਪ ਦੀ ਕਣਕ ਆ ਤੇ ਬਾਕੀ ਇਹਦਾ ਵੀ ਝਾੜ ਤੁਹਾਨੂੰ ਚੈੱਕ ਕਰਾਵਾਂਗੇ। ਤੇ ਆਹ ਹੈਗੀ ਆਪਣੀ ਪਲਾਉ ਮਾਰ ਕੇ, ਠੀਕ ਹੈ ਜੀ। ਟੋਟਲ ਇਹਨੂੰ ਤਾਂ ਵਾਹ ਹੀ ਬਹੁਤ ਜ਼ਿਆਦਾ ਲੱਗ ਗਈ ਆ। ਪਹਿਲਾਂ ਰੌਣੀ ਕੀਤੀ ਖੜੇ ਮੁੰਡਿਆਂ 'ਚ ਤੇ ਫਿਰ ਸੁਪਰ ਸੀਡਰ ਨਾਲ ਵਾਹੀ, ਫਿਰ ਪਲਾਉ ਵੱਜੇ, ਫਿਰ ਸੁਪਰ ਸੀਡਰ ਤੇ ਫਿਰ ਉਦੋਂ ਬਾਅਦ 'ਚ ਇਹ ਵਾਹੀ, ਕਣਕ ਬੀਜੀ ਆ ਸੁਪਰ ਸੀਡਰ ਦੇ ਨਾਲ। ਤੇ ਇਹ ਵੀ ਚੈੱਕ ਕਰ ਲਓ, ਇਹ ਜਿਵੇਂ ਹੁਣ ਤੁਸੀਂ ਆਹ ਸਿਰੇ ਤੋਂ ਖੜ ਕੇ ਉਹ ਸਿਰੇ ਤੱਕ ਦੇਖੋਗੇ, ਇਹਦੇ ਵੀ ਸਿਆੜ ਭਰੇ ਪਏ ਆ। ਤੇ ਬਾਕੀ ਹਜੇ ਸਾਰੀ ਕਣਕ ਹਰੀ ਖੜੀ ਆ, ਜਮਾਂ ਪੀਲੀ ਨਹੀਂ ਹੋਈ, ਨਾ ਆਹ ਹੋਈ ਆ ਪਲਾਉ ਵਾਲੀ ਕਣਕ ਪੀਲੀ ਹੋਈ ਆ, ਇਹ ਵੀ ਪੂਰੀ ਵਧੀਆ ਹਰੀ ਖੜੀ ਆ, ਤੇ ਨਾ ਜਿਹੜੀ ਉਹ ਡਾਇਰੈਕਟ ਸੁਪਰ ਸੀਡਰ ਨਾਲ ਬੀਜੀ ਉਹ ਪੀਲੀ ਹੋਈ ਆ। ਤੇ ਹਜੇ ਸੁੰਡੀ ਸਾਂਡੀ ਦਾ ਬਚਾਅ ਆ। ਤੇ ਬਾਕੀ ਮੇਰੇ ਹਿਸਾਬ ਨਾਲ ਜਿਹੜੀ ਆਪਾਂ ਕਣਕ ਥੋੜੀ ਜਿਹੀ ਲੇਟ ਬੀਜਦੇ ਆ, ਠੀਕ ਹੈ ਜੀ, ਠੰਡ ਚ ਆ ਕੇ, ਤੇ ਉਹਨੂੰ ਸੁੰਡੀ ਨਹੀਂ ਪੈਂਦੀ। ਤੇ ਸੁੰਡੀ ਕਣਕ ਨੂੰ ਉਦੋਂ ਪੈਂਦੀ ਹੈ ਜਦੋਂ ਆਪਾਂ ਅਗੇਤੀ ਬੀਜ ਦਿੰਦੇ ਆ ਤੇ ਉਦੋਂ ਹਜੇ ਗਰਮੈਸ਼ ਹੁੰਦੀ ਆ, ਉਦੋਂ ਜਾ ਕੇ ਸੁੰਡੀ ਪੈਂਦੀ ਦਾਣੇ ਨੂੰ। ਤੇ ਬਾਕੀ ਕਰ ਲਓ ਚੈੱਕ, ਪੂਰਾ ਸਹੀ ਆ ਮਾਹੌਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੀਆਂ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ। ਤੇ ਤੁਹਾਨੂੰ ਆਪਾਂ ਇਹ ਜਿਵੇਂ ਹੁਣ ਕਣਕ ਲਾਈ ਆ ਤੇ ਇਹਦੇ ਵੀ ਵਲੌਗ ਪਾਇਆ, ਜਦੋਂ ਆਪਾਂ ਆਹ ਵਾਹ ਕੇ ਇਹਨੂੰ ਰੌਣੀ ਕੀਤੀ, ਇਹ ਵੀ ਪਾਇਆ, ਤੇ ਜਦੋਂ ਇਹਨੂੰ ਆਪਾਂ ਪਲਾਉ ਪਲੂ ਮਾਰਿਆ ਤੇ ਇਹਦਾ ਵੀ ਵਲੌਗ ਪਾਇਆ। ਟੋਟਲ ਸਾਰਾ ਜਾ ਕੇ ਤੁਸੀਂ ਆਪਣੇ ਚੈਨਲ ਤੇ ਚੈੱਕ ਕਰ ਲਓ, Real apne vlogs ਜੀਤਿਆ ਵਲੌਗ ਤੁਸੀਂ ਦੇਖ ਰਹੇ ਹੋ, ਇਹ ਤੇ ਜਾ ਕੇ ਚੈੱਕ ਕਰ ਲਓ ਤੇ ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ।
ਤੇ ਹੁਣ ਤੁਹਾਨੂੰ ਜਿਵੇਂ ਆਪਾਂ ਕਣਕ ਬੀਜਣ ਤੋਂ ਲੈ ਕੇ ਤੇ ਕਣਕ ਦੇ ਝਾੜ ਤੱਕ ਸਾਰਾ ਦਿਖਾਵਾਂਗੇ ਬਈ ਕੀ ਹਿਸਾਬ ਕਿਤਾਬ ਆ, ਤੇ ਕੱਲੀ ਕੱਲੀ ਸਪਰੇਅ ਦਾ ਵੀ ਦੱਸਾਂਗੇ ਬਈ ਕਿਹੜੀ ਕੀਤੀ ਆ, ਠੀਕ ਹੈ ਜੀ। ਤੇ ਬਾਕੀ ਹਜੇ ਆਪਾਂ ਖੇਤੀ 'ਚ ਨਵੇਂ ਆ, ਤੇ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਦੇ ਸਕਦੇ ਹੋ, ਆਪਾਂ ਹੋਰ ਕੀ ਟਰਾਈ ਕਰ ਸਕਦੇ ਆ, ਠੀਕ ਹੈ ਜੀ। ਤੇ ਤਾਂ ਕਿ ਜੋ ਸਾਡੀ ਨੌਲੇਜ ਵਧੇ ਤੇ ਆਪਾਂ ਖੇਤੀ 'ਚ ਆਪਣਾ ਮਨ ਟਿਕਿਆ ਰਵੇ ਤੇ ਨਵੇਂ ਨਵੇਂ ਆਪਾਂ ਐਕਸਪੈਰੀਮੈਂਟ ਕਰਦੇ ਰਵਾਂਗੇ। ਤੇ ਕਹਿੰਦੇ ਹੁੰਦੇ ਨਾ, ਨਵੇਂ ਸਾਲ ਦੀ ਨਵੀਂ ਸ਼ੁਰੂਆਤ ਆਪਾਂ ਕਰਦੇ ਰਵਾਂਗੇ। ਤੇ ਬਾਕੀ ਤੁਸੀਂ ਕਿੱਦਾਂ ਕਰਦੇ ਹੋ ਤੇ ਕਿਹੜੇ ਏਰੀਏ ਦੇ ਹੋ ਉਹ ਵੀ ਦੱਸਿਓ, ਤੇ ਕਿਹੜਾ ਕਿਹੜਾ ਬੀ ਲਾਇਆ ਉਹ ਵੀ ਦੱਸਿਓ। ਤੇ ਆਪਣਾ ਹੈਗਾ ਮਿੱਤਰੋ 222, ਠੀਕ ਹੈ ਜੀ। ਤੇ ਤੁਸੀਂ ਦੱਸਿਓ ਤੇ ਬਈ ਕਿਹੜਾ ਤਰੀਕਾ ਬੈਸਟ ਆ ਤੇ ਕਿਵੇਂ ਬੀਜਣੀ ਚਾਹੀਦੀ ਆ, ਕਿਵੇਂ ਸਹੀ ਆ, ਠੀਕ ਹੈ ਜੀ। ਤੇ ਆਪਣੀ ਹੈਪੀ ਸੀਡਰ ਵਾਲੀ ਵੀ ਆ, ਉਹਦੀ ਵੀ ਮੈਂ ਕਲਿੱਪ ਬਣਾ ਕੇ ਲਿਆਇਆ ਵਾਂ, ਉਹ ਵੀ ਤੁਹਾਨੂੰ ਦਿਖਾ ਦੂੰਗਾ, ਠੀਕ ਹੈ ਜੀ, ਕਿੱਦਾਂ ਹੈਗੀ ਕਿੱਦਾਂ ਨਹੀਂ। ਤੇ ਕਰੋ ਚੈੱਕ ਬਾਕੀ, ਸਹੀ ਹੈ ਨਾ? ਹਾਂ ਜੀ, ਦੇਖੋ ਜੀ, ਆਹ ਆਪਣੀ ਬੀਜੀ ਹੋਈ ਆ ਸੁਪਰ ਸੀਡਰ ਨਾਲ ਤੇ 10 ਦਿਨਾਂ ਦੀ ਕਣਕ ਆ। ਕਰ ਲਓ ਚੈੱਕ ਕਿੰਨੀ ਕਿੰਨੀ ਕੁ ਨਿਕਲੀ ਆ। ਉਹ ਦੇਖ ਲਓ, ਸਾਰੇ ਸਿਆੜ ਭਰੇ ਪਏ ਆ। ਇਹ ਹੈਗੀ ਹੈਪੀ ਸੀਡਰ ਵਾਲੀ ਮਿੱਤਰੋ। ਦੇਖ ਲਓ, ਕਈ ਕਹਿੰਦੇ ਹੈਪੀ ਸੀਡਰ ਵਾਲੀ ਮਾੜੀ ਆ। ਦੇਖ ਲਓ, ਜਿਹੜੇ ਤਰੀਕੇ ਨਾਲ ਮਰਜ਼ੀ ਬੀਜ ਲਓ, ਫਸਲ ਨੇ ਝਾੜ ਤਾਂ ਦੇ ਹੀ ਜਾਣਾ ਵਾ। ਸਾਰੇ ਤਰੀਕਿਆਂ ਨਾਲ ਹੀ ਸਹੀ ਆ, ਖਰਚਾ ਵਰਚਾ ਕੱਢ ਕੇ ਇੱਕ ਗੱਲ ਹੀ ਹੋ ਜਾਂਦੀ ਸਾਰੀ। ਕਰੋ ਚੈੱਕ। ਤੇ ਇੱਧਰ ਨੂੰ ਦੇਖ ਲਓ ਸਾਰੇ ਪਾਸੇ, ਹਜੇ ਇਹ 10 ਕੁ ਦਿਨਾਂ ਦੀ ਆ, ਵੱਧ ਤੋਂ ਵੱਧ 10-9 ਦਿਨ ਬਸ ਇੰਨੇ ਕੁ ਹੋਏ ਆ ਇਹ। ਕਰ ਲਓ ਚੈੱਕ। ਕਹਿੰਦੇ ਏਜੰਸੀ ਪਹੁੰਚ ਚੁੱਕੇ ਆ ਮਹਿੰਦਰਾ ਦੀ, ਹਜੇ ਕਹਿੰਦੇ ਏਜੰਸੀ ਬੰਦ ਹੀ, ਆਪਾਂ ਸਾਰੇ ਆ ਗਏ ਥੋੜਾ ਜਿਹਾ। ਤੇ ਆ ਜਾਓ, ਕੋਈ ਨਹੀਂ, ਦੂਸਰੇ ਗੇਟ ਚੱਲਦੇ ਆ ਇਹਨਾਂ ਦੇ। ਤੇ ਟਰੈਕਟਰ ਦੇਖ ਕੇ ਜਾਣਾ ਅੱਜ ਆਪਾਂ, ਇੱਕ ਹੋਰ ਲੈ ਆਣਾ ਅਰਜਨ। ਆ ਜਾਓ, ਦੇਖਦੇ ਆ ਕੀ ਬਣਦਾ ਕੀ ਨਹੀਂ। ਉਹ ਹੀ ਕਹਿੰਦੇ ਸ਼ੁਭ ਹੋਣੀ 655 ਤੇ ਬਹਿ ਗਏ ਨੇ CRD। ਤੇ ਦੇਖਦੇ ਆ। ਤੇ 555, 605 ਵੀ ਸਹੀ ਹੈ ਟਰੈਕਟਰ ਹੈ। ਚੌੜਾ ਹੀ ਹੈਗਾ ਵੀ, ਖੁੱਲਾ ਟਰੈਕਟਰ ਹੈ। ਉਹ ਕਰਿਓ ਚੈੱਕ ਮਿੱਤਰੋ, 605 ਲਾਲ ਕਲਰ ਦੀ, ਮਾਰਨ ਲੱਗੇ ਸੈਲਫ। ਸਿਟਿੰਗ ਪਲਾਨ ਘੈਂਟ ਆ ਟਰੈਕਟਰ ਦਾ, ਸਹੀ ਆ, ਬਹਿਣਾ ਬੂਹਣਾ ਮਤਲਬ ਕਿ ਪੂਰਾ ਸੈੱਟ ਹੈਗਾ।
ਪੀ ਉਹ ਤੇਰੇ ਬ੍ਰੇਕ ਨੱਪੇ ਆ ਨਾ, ਜੋ ਤੂੰ ਬ੍ਰੇਕ ਨੱਪੇਗਾ ਉਦੋਂ ਪਾਰਕਿੰਗ ਤੇ ਆ ਜਾਣਾ। ਹੁਣ ਆ ਪੀ ਆ ਹੈਂਡ ਬ੍ਰੇਕ ਲਾ ਕੇ ਹੁਣ ਨਿਕਲ ਹਾਂ, ਜੋ ਪੀ ਨੱਪ ਲਈ, ਉਹ ਜੋ ਬ੍ਰੇਕ ਨੱਪ ਲਈ ਉਦੋਂ ਪੀ ਆ ਜਾਣਾ। ਹਾਂਜੀ, ਕਹਿੰਦੇ ਆਪਾਂ ਏਜੰਸੀ ਟਰੈਕਟਰ ਟਰੂਕਟਰ ਦੇਖ ਕੇ ਆ ਗਏ ਸੀ ਤੇ ਆਪਣਾ ਇੱਧਰ ਚਾਚੇ ਉਹਨਾਂ ਦਾ ਅੱਧਾ ਕੁ ਕਿੱਲਾ ਰਹਿੰਦਾ ਸੀ, ਇਹ ਬੀਜਣਾ ਆ ਹੁਣ। ਤੇ ਆਪਾਂ ਟਰੈਕਟਰ ਟਰੂਕਟਰ ਧੋਤੇ ਹੀ, ਚਾਚੇ ਹੁਣੀ ਕਹਿੰਦੇ ਰਹਿੰਦਾ ਤੇ ਬੀਜ ਕੇ ਆ, ਤੇ ਆ ਗਿਆ ਹੁਣ। ਇਹ ਨਾ ਮਿੱਤਰੋ, ਇਹ ਸੀਗੀ ਬਾਸਮਤੀ, ਇਹ ਲੈਦ ਬਾਹਲੀ ਜ਼ਿਆਦਾ ਗੰਦੀ ਸੀ, ਇਸ ਕਰਕੇ ਆਪਾਂ ਲੈਦ ਲੈਦ ਜੀ ਮਚਾਤੀ ਪੋਲੀ ਪੋਲੀ। ਬਾਕੀ ਦੇਖ ਲਓ ਬੁੰਡੇ ਉਵੇਂ ਆ, ਪਰਾਲੀ ਆਪਾਂ ਕੱਢੀ ਵੀ ਸੀਗੀ ਤੇ ਥੋੜੀ ਘਣੀ ਰਹਿ ਜਾਂਦੀ, ਉਹ ਮਚਾਉਣੀ ਪਈ। ਤੇ ਬਾਕੀ ਕਰੋ ਚੈੱਕ, ਸਹੀ ਆ ਕੰਮ। ਤੇ ਥਾਂ ਗਿੱਲਾ ਆ ਵਾਹਵਾ ਯਾਰ, ਫੋਰ ਵੀਲ ਲਾ ਲਈ, ਨਹੀਂ ਸਲਿੱਪ ਦਊਗਾ। ਬਸ ਪਾਣੀ ਛੱਡ ਲਿਓ। ਬੀ ਪਾਉਣਾ ਜੇ ਬੀ ਨਹੀਂ ਪਾਇਆ ਕਿ ਪਾ ਲਿਆ? ਪਾ ਲਿਆ ਨਾ। ਤੇ ਇਹ ਬੀ ਹੈਗਾ ਮਿੱਤਰੋ 29 ਸਟਾਰਟ। ਦੇਖੋ ਬਾਕੀ ਹੁਣ ਕਹਿੰਦੇ ਤਾਂ 29 ਸਟਾਰਟ ਆ, ਬਾਕੀ ਇਹ ਨਹੀਂ ਪਤਾ ਹੈਗਾ ਕਿੰਨੀ। ਤੇ ਕਿਵੇਂ? ਨਾ ਨਾ, ਇੱਥੇ ਹੀ ਘੁਮਾ ਲਈ, ਮੁੜ ਕੇ ਪਿੱਛੇ ਰੂਲਾ ਲੱਗੂਗਾ। ਇੱਥੇ ਹੀ ਹੁਣ ਟਾਇਰ ਐ ਨੂੰ ਵੱਟ ਲਈ, ਫੇਰ ਸਹੀ ਲੱਗਣਾ ਹੈ। ਜੋ ਬ్రో ਛੱਡਤੀ ਪਾਉਣੀ ਪੂਣੀ ਤੇ ਟਰੈਕਟਰ ਛੱਡਤਾ। ਤੇ ਉਹ ਛੱਡਤਾ ਹੀ, ਗੇਅਰ ਪਾਤਾ ਗੇੜਾ ਮਸ਼ੀਨ ਨੂੰ, ਸੁਪਰ ਸੀਡਰ ਨੂੰ। ਤੇ ਫੀਲਿੰਗ ਜਮਾ ਤੂੜੀ ਵਾਲੀ ਮਸ਼ੀਨ ਵਾਲੀ ਆਉਂਦੀ। ਆਉਣ ਦੇ, ਆਉਣ ਦੇ।